ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਕਿ Punjab ਦੇ ਵਿੱਚ 19 ਮਈ ਨੂੰ ਲੋਕ ਸਭਾ ਚੋਣਾਂ ਦੇ ਵੋਟਾਂ ਪੈਣ ਜਾ ਰਹੀਆਂ ਨੇ, ਅੱਜ ਸਾਡੀ Daily Post Punjabi ਦੀ ਟੀਮ ਹੈ ਜਿਹੜੀ ਨਾਭਾ ਦੀ ਸਰਕਾਰੀ ITI ਦੇ ਵਿੱਚ ਪਹੁੰਚੀ ਹੈ, ਜਿੱਥੋਂ ਕਿ ਯੂਥ ਦੇ ਨਾਲ ਤੇ ਸਟੂਡੈਂਟਾਂ ਦੇ ਨਾਲ ਗੱਲਬਾਤ ਕਰੇਗੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਰੁਝਾਨ ਆ ਇਹਨਾਂ ਨੌਜਵਾਨਾਂ ਦਾ ਵੋਟਾਂ ਨੂੰ ਲੈ ਕੇ, ਕਿਹੜੀ ਪਾਰਟੀ ਨੇ ਕਿਹੜੇ ਕੰਮ ਕੀਤੇ ਨੇ, ਕਿਹਨੇ ਨਹੀਂ ਕੀਤੇ, ਇਹਨਾਂ ਨਾਲ ਅਸੀਂ ਅੱਜ ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਜੀ, 19 ਮਈ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੋਟਾਂ?
ਵੋਟਾਂ ਦਾ ਆਹ ਵਧੀਆ ਜੀ, ਅਤੇ ਵੋਟਾਂ ਸਰਕਾਰ ਵਧੀਆ ਹੋਣੀ ਚਾਹੀਦੀ ਆ, ਜਿਹੜੀਆਂ ਆਪਣੀਆਂ ਮਨੋਕਾਮਨਾ ਸਾਰੀਆਂ ਪੂਰੀਆਂ ਕਰੇ, ਜਿਹੜੇ ਆਪਣਾ ਉਹ ਆ।
ਜਿਵੇਂ ਆਪਣੇ ਤਿੰਨ ਉਮੀਦਵਾਰ ਨੇ ਪਟਿਆਲਾ ਲੋਕ ਸਭਾ ਹਲਕੇ ਤੋਂ, ਧਰਮਵੀਰ ਗਾਂਧੀ, ਸੁਰਜੀਤ ਸਿੰਘ ਰੱਖੜਾ, ਮਹਾਰਾਣੀ ਪ੍ਰਨੀਤ ਕੌਰ, ਕਿਹਨਾਂ ਨੂੰ ਤੁਸੀਂ ਲਾਇਕ ਕਰਦੇ ਹੋ? ਜਿਵੇਂ ਧਰਮਵੀਰ ਗਾਂਧੀ ਪਿਛਲੇ 5 ਸਾਲ MP ਰਹੇ ਨੇ, ਕਿਹੋ ਜਿਹਾ ਉਹਨਾਂ ਨੇ ਵਿਕਾਸ ਕੀਤਾ?
ਵਧੀਆ ਕਰਿਆ ਜੀ, ਅਤੇ ਹੁਣ ਜਿਹੜੀ ਵੀ ਸਰਕਾਰ ਵਧੀਆ ਹੋਣੀ ਚਾਹੀਦੀ ਹੈਗੀ, ਵਧੀਆ ਸਰਕਾਰ ਹੋਵੇ ਜੀ।
ਤੁਸੀਂ ਆਪਣੀ ਵੋਟ ਦਾ ਕਿਸ ਨੂੰ ਇਸਤੇਮਾਲ ਕਰੋਗੇ?
ਉਹ ਟਾਈਮ 'ਤੇ ਦੇਖਾਂਗੇ ਜੀ ਵੀ ਕਿਹੜੀ ਹੋਊ।
ਕਿਹੜਾ ਪਸੰਦ ਲੱਗਦਾ ਤੁਹਾਨੂੰ, ਵਧੀਆ ਉਮੀਦਵਾਰ ਕਿਹੜਾ?
ਵਧੀਆ ਉਮੀਦਵਾਰ ਤਾਂ ਸਾਰੇ ਨੇ ਜੀ, ਅਤੇ ਜਿਹੜਾ ਕੰਮ ਕਰਦੇ ਉਹ ਵਧੀਆ ਹੀ ਹੁੰਦਾ ਜੀ।
ਕਿ ਜਿਹੜੇ ਪਿਛਲੇ 5 ਸਾਲ ਰਹੇ ਨੇ ਉਹ ਕਿਸ ਤਰ੍ਹਾਂ ਦੇ ਰਹੇ ਨੇ?
ਉਹ ਵਧੀਆ ਰਹੇ ਨੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ
ਅਸੀਂ ਵੀ ਇਹੀ ਕਹਿਣਾ ਚਾਹੁੰਦੇ ਵੀ ਸਾਡੀਆਂ ਮੰਗਾਂ ਪੂਰੀਆਂ ਹੋਣ ਜੀ। ਜ਼ਿਆਦਾਤਰ ਆਪਾਂ ਦੇਖ ਰਹੇ ਵੀ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ ਜੀ, ਅਤੇ ਉਹਨਾਂ ਲਈ ਜੋ ਵੀ ਖਾਸ ਮੰਗਾਂ ਰੱਖਣਗੇ, ਉਹਨਾਂ ਨੂੰ ਦੇਖ ਕੇ ਹੀ ਅਸੀਂ ਚੋਣ ਦੀ ਪਾਵਾਂਗੇ ਜੀ। ਇਹੀ ਕਹਿਣਾ ਸਾਡਾ ਜੀ।
ਹੋ? ਜਿਸ ਤਰ੍ਹਾਂ ਮੌਜੂਦਾ ਸਰਕਾਰਾਂ ਹੁੰਦੀਆਂ ਨੇ, ਸਮੇਂ ਦੀਆਂ ਸਰਕਾਰਾਂ ਦਾਅਵੇ ਵਾਅਦੇ ਜ਼ਰੂਰ ਕਰਦੀਆਂ ਨੇ, ਪਰ ਉਹ ਦਾਅਵੇ ਵਾਅਦੇ ਤੇ ਖਰੇ ਨਹੀਂ ਉਤਰਦੀਆਂ। ਜਿਸ ਤਰ੍ਹਾਂ ਯੂਥ ਦਾ ਰੁੱਖ ਆ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਕਿਉਂ ਹੋ ਰਿਹਾ?
ਉਰੇ ਰੋਜ਼ਗਾਰ ਨਹੀਂ ਮਿਲ ਰਿਹਾ, ਜਿੱਦਾਂ ਸਰਕਾਰਾਂ ਦਾਅਵੇ ਕਰਨੇ ਵੀ ਰੋਜ਼ਗਾਰ ਦੇਵਾਂਗੇ, ਉਸ ਹਿਸਾਬ ਨਾਲ ਰੋਜ਼ਗਾਰ ਪੂਰਾ ਨਹੀਂ ਹੋ ਰਿਹਾ ਜੀ, ਅਤੇ ਵਿਦਿਆਰਥੀਆਂ ਨੂੰ ਜੋਬਾਂ ਨਹੀਂ ਮਿਲ ਰਹੀਆਂ ਜੀ, ਅਤੇ ਉਹ ਫਿਰ ਇੱਥੋਂ ਅੱਕ ਕੇ ਫਿਰ ਬਾਹਰ ਨੂੰ ਵੱਲ ਨੂੰ ਜਾਂਦੇ ਆ ਜੀ, ਕਦਮ ਚੱਕਦੇ ਆ।
ਜਿਵੇਂ 5 ਸਾਲ ਮੋਦੀ ਸਰਕਾਰ ਰਹੀ ਹੈ, ਕੀ ਆਸਾਂ ਦੀਆਂ ਤੁਹਾਨੂੰ, ਕੀ ਕਿੰਨੀਆਂ ਕੁ ਆਸਾਂ ਤੁਹਾਡੀਆਂ ਮੋਦੀ ਸਰਕਾਰ ਤੋਂ?
ਆਸਾਂ ਤਾਂ ਜੀ ਬਹੁਤ ਸੀਗੀਆਂ, ਕੁਝ ਕੁ ਆਸਾਂ ਪੂਰੀਆਂ ਵੀ ਹੋਈਆਂ ਨੇ ਜੀ। ਇੱਦਾਂ ਨਹੀਂ ਕਹਿ ਸਕਦੇ ਵੀ ਆਪਾਂ ਕੁਛ ਹੋਰ ਕੀਤਾ ਨਹੀਂ, ਕੀਤਾ ਵੀ ਹੈ ਜੀ, ਪਰ ਜਿੰਨੀ ਉਮੀਦ ਸੀ ਥੋੜ੍ਹੀ ਜਿਹੀ ਹੈਗੀ ਘਾਟ ਜੀ।
ਕੀ ਨਾਮ ਤੁਹਾਡਾ?
ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇਖਦੇ ਤੁਸੀਂ ਲੋਕ ਸਭਾ ਚੋਣਾਂ?
ਜੀ, ਲੋਕ ਵੋਟਾਂ ਦਾ ਤਾਂ ਵਧੀਆ ਚੱਲ ਰਿਹਾ ਜੀ ਰੁੱਖ ਜੀ, ਤੇ ਬਾਕੀ ਜੀ ਉਮੀਦਵਾਰ ਜੀ ਵਾਅਦੇ ਤਾਂ ਕਰ ਜਾਂਦੇ ਨੇ ਸਰਕਾਰਾਂ, ਜਿਵੇਂ ਜੀ ਪਹਿਲਾਂ ਸਰਕਾਰ ਕੈਪਟਨ ਸਰਕਾਰ ਕਹਿ ਰਹੀ ਸੀਗੀ ਵੀ ਰੋਜ਼ਗਾਰ ਦਊਂਗੀ ਜੀ ਤੇ ਫੋਨ ਵੰਡੂ ਜੀ ਸਟੂਡੈਂਟਾਂ ਨੂੰ ਵਧੀਆ ਸਹੂਲਤਾਂ, ਤੇ ਇਹੋ ਜਿਹਾ ਕੋਈ ਵਾਅਦਾ ਹਜੇ ਤੱਕ ਪੂਰਾ ਨਹੀਂ ਹੋਇਆ ਜੀ, ਕੋਈ ਕਿਸੇ ਨੂੰ ਰੁਜ਼ਗਾਰ ਨਹੀਂ ਮਿਲਿਆ ਜੀ।
ਤੇ
ਪਿਛਲੀ ਵਾਰ ਯੂਥ ਦਾ ਅਹਿਮ ਰੋਲ ਸੀ ਆਮ ਪਾਰਟੀ ਧਰਮਵੀਰ ਗਾਂਧੀ ਦਾ, ਉਹਨੂੰ ਐਮਪੀ ਬਣਾਇਆ, ਯੂਥ ਦਾ ਵੱਡਾ ਰੋਲ ਸੀ, ਪਰ ਹੁਣ ਉਹ ਆਮ ਪਾਰਟੀ ਨੂੰ ਛੱਡ ਕੇ ਹੋਰ ਕਿਸੇ ਪਾਰਟੀ ਚਲਾ ਗਿਆ, ਦੁਬਾਰਾ ਫਿਰ ਪਟਿਆਲਾ ਲੋਕ ਸਭਾ ਸੀਟ ਤੋਂ ਖੜਾ, ਕੀ ਕਹਿਣਾ ਚਾਹੁੰਦੇ?
ਹਾਂਜੀ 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 ਜੀ, ਆਮ ਪਾਰਟੀ ਵੀ ਬਹੁਤ ਵਧੀਆ ਪਾਰਟੀ ਹੈ ਜੀ, ਜਿਹੜੇ ਹਿਸਾਬ ਨਾਲ ਜੀ ਉਹਨਾਂ ਦਾ ਕੰਮ ਨੇ ਤੇ ਹਜੇ ਸਰਕਾਰ ਵੀ ਨਹੀਂ ਬਣੀ, ਉਹਦੇ ਹਿਸਾਬ ਨਾਲ ਕੰਮ ਵੀ ਬਹੁਤ ਵਧੀਆ ਕਰ ਰਹੇ ਨੇ। ਤੇ ਜਿਵੇਂ ਸਾਨੂੰ ਇੱਕ ਵਧੀਆ ਉਮੀਦਵਾਰ ਦੀ ਲੋੜ ਹੈ ਜੀ, ਸਾਨੂੰ ਵੀ ਇੱਕ ਵਧੀਆ ਦੇਸ਼ ਚਲਾਉਣ ਵਾਲੇ ਦੀ, ਸਾਨੂੰ ਰੁਜ਼ਗਾਰ ਮਿਲਣ ਵਾਲੇ ਦੀ ਜੀ, ਆਮ ਪਾਰਟੀ ਦਾ ਹੋਵੇ ਜੀ, ਸ਼੍ਰੋਮਣੀ ਅਕਾਲੀ ਦਲ ਦਾ ਹੋਵੇ ਜੀ ਤੇ congress ਦਾ ਹੋਵੇ, ਉਹ ਸਾਨੂੰ ਉਹਦਾ ਨਹੀਂ ਜੀ, ਸਾਨੂੰ ਚਾਹੀਦਾ ਵੀ ਸਾਨੂੰ ਰੁਜ਼ਗਾਰ ਮਿਲੇ ਜੀ, ਸਾਨੂੰ ਸਾਡੀਆਂ ਮੰਗਾਂ ਪੂਰੀਆਂ ਹੋਣ ਜੀ, ਸਾਨੂੰ ਠੋਕਰਾਂ ਨਾ ਖਾਣੀਆਂ ਪੈਣ ਜੀ ਤੇ ਵਿਦੇਸ਼ਾਂ 'ਚ ਨਾ ਜਾਈਏ ਜੀ ਅਸੀਂ, ਸਾਨੂੰ ਇੱਥੇ ਹੀ ਸਾਡਾ ਰੁਜ਼ਗਾਰ ਮਿਲੇ। ਸਾਨੂੰ ਇਹ ਚੀਜ਼ ਜੀ ਜੇ 2 ਸਾਲ ਪਹਿਲਾਂ ਵੀ ਕਈ ਸਾਲ ਜੀ ਆਮ ਪਾਰਟੀ ਵੀ ਕਰਕੇ ਵੀ ਹੁਣ ਨਵੀਂ ਸਰਕਾਰ ਬਣ ਜੇ ਜੀ, ਆਮ ਪਾਰਟੀ ਦੀ ਵੀ ਵਧੀਆ ਗੱਲ ਆ ਜੀ, ਤੇ ਸਾਨੂੰ ਵੀ ਨਵਾਂ ਚਿਹਰਾ ਦੇਖਣ ਨੂੰ ਮਿਲੂ, ਕੀ ਪਤਾ ਜੀ ਉਹ ਕੰਮ ਕਰਨ।
ਤੁਸੀਂ ਕੀ ਕਿਸ ਤਰ੍ਹਾਂ ਦੇਖਦੇ ਹੋ ਕਿ ਆਪਦੀ ਵੋਟ ਦਾ ਇਸਤੇਮਾਲ ਕਰੋਗੇ ਕਿੰਨੇ?
ਮੈਂ ਆਪਣੀ ਵੋਟ ਦਾ ਇਸਤੇਮਾਲ ਆਪਣੇ ਹੱਕਾਂ ਲਈ ਕਰਾਂਗਾ, ਕਿਉਂਕਿ ਹਰ ਇੱਕ ਮਨੁੱਖ ਦਾ ਹੱਕ ਹੈ ਕਿ ਉਹ ਆਪਣੀ ਵੋਟ ਆਪਣੇ ਅਧਿਕਾਰ ਨਾਲ ਪਾ ਸਕਦਾ ਹੈ। ਅਤੇ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਹਰ ਇੱਕ ਪਾਰਟੀ ਦਾ ਆਪਣਾ ਚੋਣ ਮੈਨੀਫੈਸਟੋ ਹੁੰਦਾ ਹੈ, ਜਿਸ ਵਿੱਚ ਉਹ ਦੱਸਦੇ ਨੇ ਵੀ ਅਸੀਂ ਆਪਣੇ ਇਹ ਕੰਮ ਕਰਾਂਗੇ, ਇਹ ਕੰਮ ਕਰਾਂਗੇ, ਪਰ ਜ਼ਿਆਦਾਤਰ ਕੋਈ ਪਾਰਟੀ ਵੀ ਉਹ ਚੋਣ ਮੈਨੀਫੈਸਟੋ ਦੇ ਕੰਮਾਂ ਉੱਤੇ ਨਹੀਂ ਉਤਰਦੀ। ਜਿਵੇਂ ਕਿ ਆਪਾਂ ਨੇ ਐਤਕੀ ਦੇਖਿਆ ਹੈ ਕਿ ਕੈਪਟਨ ਸਰਕਾਰ ਨੇ ਕਿਹਾ ਵੀ ਅਸੀਂ ਰੋਜ਼ਗਾਰ ਦੇਵਾਂਗੇ, ਅਤੇ ਰੋਜ਼ਗਾਰ ਮੇਲਿਆਂ ਦੇ ਵਿੱਚ ਰੋਜ਼ਗਾਰ ਮਿਲ ਰਿਹਾ। ਅਸੀਂ ਆਪ ਗਏ ਸੀ ਰੋਜ਼ਗਾਰ ਮੇਲੇ ਵਿੱਚ ਅਤੇ ਸਾਨੂੰ ਕਹਿੰਦੇ ਵੀ 7000 ਰੁਪਈਏ ਵਿੱਚ ਤੁਹਾਨੂੰ ਜਾ ਕੇ ਰਾਜਸਥਾਨ ਰਹਿਣਾ ਪਏਗਾ। ਰਾਜਸਥਾਨ ਦੇ ਵਿੱਚ ਸਰ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਕਿਰਾਇਆ ਵੀ ਹੈ, ਸਾਰਾ ਕੰਮ ਹੈ, ਵੀ ਉਹ ਤਾਂ ਇੱਕ ਤਰ੍ਹਾਂ ਦਾ ਮੈਨੂੰ ਲੱਗ ਰਿਹਾ ਵੀ ਉਹ ਮਜ਼ਾਕ ਕਰ ਰਹੇ ਨੇ ਸਾਡੇ ਨਾਲ, ਸਟੂਡੈਂਟਾਂ ਨਾਲ ਮਜ਼ਾਕ ਕਰ ਰਹੇ ਨੇ। ਅਤੇ ਜਿਹੜੇ ਬੱਚੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਤਾਂ ਆਪਾਂ ਪਿੱਛੇ ਛੱਡ ਰਹੇ ਹਾਂ, ਅਤੇ ਆਪਾਂ ਦੂਏ ਬੱਚੇ ਜਿਹੜੇ ਮਤਲਬ ਹੈ ਨਹੀਂ ਗੇ, ਜਿਹੜੇ ਘੱਟ ਪੜ੍ਹੇ ਲਿਖੇ ਨੇ, ਆਪਾਂ ਨੂੰ SC quota ਤੁਹਾਨੂੰ ਪਤਾ ਹੀ ਹੈ ਸਰ, ਵੀ ਉਹਦੇ ਰਾਹੀਂ ਉਹ ਮੂਹਰੇ ਚਲੇ ਜਾਂਦੇ ਨੇ। ਅਤੇ ਆਪਾਂ 90%
ਹੁਣ ਜਿਹੜੀ ਅਗਲੀ ਚੋਣ ਆ ਰਹੀ ਆ ਲੋਕ ਸਭਾ ਦੀ, ਇਹਦੇ ਵਿੱਚ ਕੀ ਰੋਲ ਰਹੂਗਾ ਤੁਹਾਡਾ?
ਸਰ ਮੇਰਾ ਰੋਲ bjp ਨੂੰ ਹੀ ਜਾਊਗਾ, ਕਿਉਂਕਿ ਮੇਰੇ ਹਿਸਾਬ ਨਾਲ ਮੋਦੀ ਸਰਕਾਰ ਨੇ ਬਹੁਤ ਵਧੀਆ ਕੰਮ ਕਰੇ ਹਨ। ਪਰ ਇੱਕ ਪੱਖੋਂ ਮੋਦੀ ਸਰਕਾਰ ਥੋੜ੍ਹੀ ਮਾੜੀ ਹੈ, ਕਿਉਂਕਿ ਉਹ ਇਕਨੋਮਿਕ ਟਾਈਲ ਆਪਣੀ ਬਹੁਤ ਉਹ ਕਰ ਰਹੀ ਹੈ, ਘਟਾ ਰਹੀ ਹੈ। ਜਿਵੇਂ ਕਿ ਹੁਣ ਤੁਸੀਂ ਦੇਖਿਆ ਹੈ ਕਿ ਗੁਜਰਾਤ ਵਿੱਚ ਉਹਨਾਂ ਨੇ ਸਰਦਾਰ ਵੱਲਭ ਭਾਈ ਪਟੇਲ ਦੀ 3000 ਕਰੋੜ ਦੀ ਆਮ ਰਕਮ ਖਰਚ ਕਰਕੇ ਉਹਨਾਂ ਨੇ ਮੂਰਤੀ ਬਣਵਾਈ ਹੈ, ਪਰ ਉਹ ਆਪਣੇ ਲਈ ਕੋਈ ਫਾਇਦੇਮੰਦ ਨਹੀਂ। ਉਹਦੀ ਜਗ੍ਹਾ 'ਤੇ ਜੇ ਮੋਦੀ ਸਰਕਾਰ ਇਹੀ ਪੈਸਾ ਕਿਸੇ ਗਰੀਬ ਜਨਤਾ ਦੇ ਵਿੱਚ ਜਾਂ ਕਿਸੇ ਨੌਜਵਾਨ ਨੂੰ ਯੋਜਨਾਵਾਂ ਦੇ ਵਿੱਚ ਜਾਂ ਫਿਰ ਕੋਈ ਵੀ ਆਪਾਂ ਕਹਿ ਸਕਦੇ ਹਾਂ ਵੀ ਨੌਕਰੀ ਦੇ ਕੇ ਵੀ ਇਹ ਇੰਨੇ ਪੈਸੇ, ਇਹ 3000 ਕਰੋੜ ਕੋਈ ਛੋਟੀ ਰਕਮ ਨਹੀਂ ਹੁੰਦੀ, ਅਤੇ ਇਹਦੇ ਵਿੱਚ ਆਪਾਂ ਉਹ ਬਹੁਤ ਸਾਰਾ ਵਿਕਾਸ ਕਰ ਸਕਦੇ ਸੀ, ਪਰ ਉਹਨਾਂ ਨੇ ਇਹ ਆਪਣੀ ਇਕਨੋਮਿਕ ਟਾਈਲ ਸਵਿਸ ਬੈਂਕ ਤੋਂ ਲੋਨ ਲੈ
ਪਰ ਇੱਕ ਪਾਸੇ ਤਾਂ Punjab ਸਟੇਟ ਨੂੰ ਤਾਂ bjp ਨੇ ਅੱਖੋਂ ਪਰੋਖੇ ਰੱਖਿਆ।
ਅੱਖੋਂ ਪਰੋਖੇ ਸਰ ਫੇਰ ਵੀ ਰੱਖਿਆ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਹਾਲੇ Punjab ਸਟੇਟ ਆ ਬਾਕੀ ਸਟੇਟਾਂ ਨਾਲੋਂ ਡਿਵੈਲਪ ਸਟੇਟ ਹੈ ਮੋਦੀ ਜੀ ਦੇ ਹਿਸਾਬ ਨਾਲ, ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਬਾਕੀ ਸਟੇਟ ਜਿਵੇਂ ਕਿ ਯੂਪੀ ਉਹ ਉਹਨੂੰ ਵੀ ਚੱਕ ਰਹੇ ਨੇ, ਅਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲੇ Punjab 'ਤੇ ਹੀ ਰੱਖੋ। ਉਹਨਾਂ ਦਾ ਸਾਰਾ ਫੋਕਸ ਸਾਰੀ ਮਤਲਬ ਆਪਣੇ ਪੂਰੇ ਵਰਲਡ, ਪੂਰੀ ਇੰਡੀਆ ਦੇ ਉੱਤੇ ਹੈ।
ਜਿਸ ਤਰ੍ਹਾਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਨੇ ਬਹੁਤ ਕੁਝ ਦਿੱਤਾ Punjab ਨੂੰ।
ਸਰ, ਉਹਨਾਂ ਨੇ ਫਿਰ ਉਹਨਾਂ ਨੇ ਉਸ ਟਾਈਮ ਜਿਹੜੇ ਆਪਣੇ ਆਪਣੇ ਹਰ ਇੱਕ ਦੀ ਆਪਣੀ ਇੱਛਾ ਹੁੰਦੀ ਹੈ ਵੀ ਮਤਲਬ ਜਾਂ ਆਪਣਾ ਦੇਖਣ ਦਾ ਨਜ਼ਰੀਆ ਹੁੰਦਾ, ਤੇ ਮੋਦੀ ਦੇ ਅਨੁਸਾਰ ਵੀ ਉਹਨਾਂ ਦਾ ਇਹ ਨਜ਼ਰੀਆ ਸੀ ਵੀ ਹਲੇ Punjab ਡਿਵੈਲਪ ਸਟੇਟ ਆ, ਵੀ ਜਿਵੇਂ ਆਪਾਂ ਬਿਹਾਰ ਕਹਿ ਸਕਦੇ ਹਾਂ, ਐਮਪੀ ਕਹਿ ਸਕਦੇ ਹਾਂ, ਜਿੱਥੇ ਇਕਨੋਮਿਕ ਟਾਈਲ
ਡਿਵੈਲਪਮੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਖੁਦਕੁਸ਼ੀਆਂ ਡੇਲੀ ਹੋ ਰਹੀਆਂ ਨੇ ਕਿਸਾਨਾਂ ਦੀਆਂ, ਪਰ ਕਿਉਂ ਨਹੀਂ ਧਿਆਨ ਦੇ
ਸਰ, ਮੈਂ ਵੀ ਇੱਕ ਕਿਸਾਨ ਦਾ ਪੁੱਤ ਹੀ ਹਾਂ ਤੇ ਆਪਾਂ ਐਂ ਕਹਿ ਸਕਦੇ ਹਾਂ ਵੀ ਆਪਾਂ ਫਸਲ ਵੇਚਦੇ ਹਾਂ, ਜਦੋਂ ਆਪਾਂ ਨੂੰ ਇਹ ਉਮੀਦ ਹੁੰਦੀ ਆ ਆਪਾਂ ਨੂੰ ਉਹਦਾ ਸਹੀ ਰੇਟ ਮਿਲੇ, ਤੇ ਜਦੋਂ ਆਪਾਂ ਆਪਣੀ ਚਾਦਰ ਤੋਂ ਵੱਧ ਦੇਖ ਕੇ ਪਸਾਰਾਂਗੇ ਤਾਂ ਫਿਰ ਉਹਦੇ ਵਿੱਚ ਤਾਂ ਸਰਕਾਰ ਦਾ ਵੀ ਕੋਈ ਦੋਸ਼ ਨਹੀਂ ਹੈਗਾ। ਸਰ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਹੈ ਸਰ।
ਰਹੇ? ਕੀ ਨਾਮ ਤੁਹਾਡਾ?
ਅਜੇ ਕੁਮਾਰੀ।
ਅਜੇ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਚੋਣਾਂ ਆ ਰਹੀਆਂ ਨੇ, ਆਪਦੀ ਵੋਟ ਦਾ ਇਸਤੇਮਾਲ ਕਰੋਗੇ, ਕਿਸ ਨਜ਼ਰੀਏ ਨੂੰ ਦੇਖਦੇ ਹੋ ਤੁਸੀਂ?
ਮੈਂ ਇੱਕ ਇਹ ਨਜ਼ਰ ਨੂੰ ਦੇਖ ਰਿਹਾ ਵੀ ਯਾਨੀ ਕਿ ਵੀ ਜਿਹੜੇ ਵੀ ਯੂਥ ਆ, ਯਾਨੀ ਕਿ ਵੀ ਇਹ ਕੰਮ ਪੜ੍ਹਾਈ ਵੀ ਕਰਦੇ ਆ, ਸਾਰਾ ਕੁਛ ਕਰਦੇ, ਬਟ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਇਹਨਾਂ ਨੂੰ ਇੱਥੇ ਜੋਬ ਨਹੀਂ ਮਿਲਦੀ ਅਤੇ ਇਹੀ ਕਾਰਨ ਹੈ ਜਿਹੜੇ ਵੀ ਬਾਹਰ ਜਾ ਰਹੇ ਨੇ ਜੀ, ਤਾਂ ਕਰਕੇ।
ਕਿਸ ਤਰ੍ਹਾਂ ਦੇਖਦੇ ਹੋ congress ਸਰਕਾਰ, ਮੋਦੀ ਸਰਕਾਰ, ਆਮ ਪਾਰਟੀ ਵੀ Punjab ਦੇ ਵਿੱਚ ਆਪਦੇ ਉਮੀਦਵਾਰ ਉਤਾਰੂਗੀ? ਪਿਛਲੀ ਵਾਰ ਵੀ ਆਮ ਪਾਰਟੀ ਦਾ ਧਰਮਵੀਰ ਗਾਂਧੀ ਲੋਕ ਸਭਾ ਪਟਿਆਲਾ ਸੀਟ ਤੋਂ ਰਹੇ ਨੇ। ਇੱਕ ਪਾਸੇ ਸਰਜੀਤ ਸਿੰਘ ਰੱਖੜਾ ਵੀ ਨੇ, ਦੂਸਰੇ ਪਾਸੇ ਮਹਾਰਾਣੀ ਪ੍ਰਨੀਤ ਕੌਰ।
ਮੇਰਾ ਜੀ ਆਮ ਆਦਮੀ।
ਜੀ, ਕੀ ਨਾਮ ਤੁਹਾਡਾ?
ਕਲਿਆਣ ਸਿੱਧੂ ਸਰ।
ਇਹ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸੋ ਜੋ ਵੀ ਮੰਗਾਂ ਰੱਖਦੇ ਆ ਸਰਕਾਰ ਤੋਂ ਅਸੀਂ, ਉਹ ਪੂਰੀਆਂ ਨਹੀਂ ਹੁੰਦੀਆਂ। ਫਿਲਹਾਲ ਤੱਕ ਕੁਝ ਵੀ ਪੂਰਾ ਨਹੀਂ ਹੋਇਆ। ਕਾਫੀ ਕਿਹਾ ਸੀ ਕੈਪਟਨ ਸਰ ਨੇ ਵੀ, ਬਹੁਤ ਕੁਛ ਉਹ ਕੀਤਾ ਸੀਗਾ ਕਿ ਆਹ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਆਹ ਪੂਰੀਆਂ ਕੀਤੀਆਂ ਜਾਣਗੀਆਂ, ਅਤੇ ਹਾਲੇ ਤੱਕ ਕੁਛ ਪੂਰਾ ਨਹੀਂ ਕੀਤਾ ਹੈਗਾ ਉਹਨਾਂ ਨੇ। ਅਤੇ ਬਾਕੀ
ਕਿਸ ਤਰ੍ਹਾਂ ਦੇਖਦੇ ਹੋ ਆਪਦੀ ਵੋਟ ਦਾ ਇਸਤੇਮਾਲ ਤੁਸੀਂ?
ਮੈਂ ਤਾਂ ਆਪਦੀ ਵੋਟ ਦਾ ਇਸਤੇਮਾਲ ਜੀ bjp ਨੂੰ ਕਰਨਾ ਚਾਹਾਂਗੀ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ
ਸਰ, ਬਸ ਮੈਂ ਇਹੀ ਕਹਿਣਾ ਚਾਹੁੰਦੀ ਵੀ ਜਿਹੜੀ ਵੀ ਸਟੂਡੈਂਟ ਨੇ ਜਾਂ ਬਾਕੀਆਂ ਨੇ ਮੰਗਾਂ ਰੱਖੇ ਨੇ, ਉਹ ਪੂਰੀਆਂ ਕੀਤੀਆਂ ਜਾਣ, ਕਿਉਂਕਿ ਹੁਣ ਤੱਕ ਤਾਂ ਕੁਝ ਪੂਰਾ ਹੋਇਆ ਨਹੀਂ ਹੈਗਾ।
ਹੋ?
ਜਿਵੇਂ ਬਾਕੀ ਸਾਰੇ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਕੀ ਆਮ ਪਾਰਟੀ ਤੋਂ ਬਹੁਤ ਆਸਾਂ ਤੇ ਆਮ ਪਾਰਟੀ ਦੋ ਫਾੜ ਹੋ ਚੁੱਕੀ ਆ, ਲੋਕਾਂ ਦੀ ਬਦੌਲਤ ਆਮ ਪਾਰਟੀ ਦੇ 4 ਐਮਪੀ ਬਣੇ ਤੇ Punjab ਦੇ ਵਿੱਚ, ਉਹ ਵੀ ਅੱਧੋ ਫਾੜ ਹੋ ਗਏ ਨੇ, ਪਰ ਹੁਣ ਕੀ ਆਸਾਂ ਜੋ 5 ਸਾਲ ਦੇ ਵਿੱਚ ਨਹੀਂ ਦਿਖਿਆ, ਹੁਣ ਤੁਹਾਨੂੰ ਅੱਗੇ ਕੀ?
ਅੱਗੇ ਅਸੀਂ ਚਾਹੁੰਦੇ ਵੀ ਜਿਹੜਾ ਸਾਨੂੰ ਹੁਣ ਨਹੀਂ ਕੁਝ ਦਿਖਿਆ ਹੈਗਾ, ਉਹ ਅੱਗੇ ਦਿਖੇ, ਤੇ ਮੇਰੀ ਵੋਟ ਤਾਂ ਪਰਨੀਤ ਕੌਰ ਨੂੰ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ ਹੈ।
ਚਰਨਜੀਤ ਜੀ, ਇਹ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ, ਕੀ ਤੁਹਾਡੀਆਂ ਆਸਾਂ ਨੇ ਜਿਹੜੀਆਂ ਆਉਣ ਵਾਲਾ ਪਟਿਆਲਾ ਲੋਕ ਸਭਾ ਤੋਂ ਐਮਪੀ ਨੂੰ ਵੋਟ ਤੁਸੀਂ ਦੇਣੀ ਹੈ, ਵੋਟਾਂ 19 ਮਈ ਨੂੰ ਹੋਣ ਜਾ ਰਹੀਆਂ, ਕਿਸ ਤਰ੍ਹਾਂ ਦੇਖ ਰਹੇ ਹੋ?
ਮੈਂ ਚਾਹੁੰਦੀ ਹਾਂ ਵੀ ਸਾਨੂੰ ਰੁਜ਼ਗਾਰ ਪ੍ਰਾਪਤ ਹੋਵੇ, ਸਾਡੀ ਸਭ ਤੋਂ ਵੱਡੀ ਮੰਗ ਇਹੀ ਹੈ। ਮੇਰੀ ਵੋਟ ਮਹਾਰਾਣੀ ਪ੍ਰਨੀਤ ਕੌਰ ਨੂੰ ਜਾਊਗੀ।
ਕੀ ਦੇਖਿਆ ਤੁਸੀਂ ਉਹਨਾਂ ਦੇ ਵਿੱਚ, ਖਾਸੀਅਤ ਕੀ ਹੈ ਮਹਾਰਾਣੀ ਪ੍ਰਨੀਤ ਕੌਰ ਦੇ ਵਿੱਚ?
ਸਾਨੂੰ ਰੁਜ਼ਗਾਰ ਦੇਣ ਨੂੰ ਹੀ ਕਹਿ ਰਹੇ ਨੇ ਹੋਈ, ਇਸ ਲਈ ਸਾਡੀ ਵੋਟ ਉਹਨਾਂ ਨੂੰ ਜਾਊਗੀ।
ਕੀ Captain Amarinder singh ਨੇ ਵੀ ਕਾਫੀ ਵਾਅਦੇ ਕੀਤੇ ਤੇ ਪਿਛਲੇ 2 ਸਾਲ ਪਹਿਲਾਂ ਚੋਣਾਂ ਹੋਈਆਂ ਤੀਆਂ ਸਰਕਾਰ Punjab ਦੇ ਵਿੱਚ।
ਜੋ ਉਹਨਾਂ ਨੇ ਵਾਅਦੇ ਕੀਤੇ ਹੁਣ ਤੱਕ ਪੂਰੇ ਨਹੀਂ ਹੋਏ, ਇਸ ਲਈ ਅਸੀਂ ਅੱਗੇ ਕੋਈ ਹੋਰ ਨਵਾਂ ਚਿਹਰਾ ਦੇਖਣਾ ਚਾਹੁੰਦੇ ਹਾਂ।
ਜੀ, ਕੀ ਨਾਮ ਤੁਹਾਡਾ?
ਹਰਮਿੰਦਰ ਸਿੰਘ ਜੀ।
ਹਰਮਿੰਦਰ ਸਿੰਘ, ਕਿਸ ਤਰ੍ਹਾਂ ਦੇਖ ਰਹੇ ਹੋ?
ਬਸ ਜੀ, ਕੈਪਟਨ ਸਾਹਿਬ ਨੇ ਵਾਅਦੇ ਕੀਤੇ, ਕੋਈ ਪੂਰਾ ਨਹੀਂ ਹੋਇਆ ਹਾਲ ਤੱਕ ਹਨਾ। ਘਰ ਘਰ ਨੌਕਰੀ ਕਹਿੰਦੇ ਸੀਗੇ, ਕੋਈ ਘਰ ਨਹੀਂ।
ਇਹਨਾਂ ਦਾ ਮਤਲਬ ਭਗਵੰਤ ਮਾਨ ਨੇ ਜੀ ਨੇ ਵੀ ਕਿਹਾ ਵੀ ਇੱਕ ਘਰ ਘਰ ਨਹੀਂ ਪੁੱਗਦੀ, ਘਰ ਛੱਡ ਕੇ ਦੇ ਦਿਓ, ਇੱਕ ਘਰ ਨੂੰ ਜਿਹੜਾ ਰਹਿ ਜਾਏਗਾ ਇੱਕ ਅਗਲੀ ਅਗਲੀ ਵਾਰੀ ਦੇ ਦਿਓ।
ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਆਪਦੀ ਵੋਟ ਦਾ ਇਸਤੇਮਾਲ?
ਆਪਾਂ ਤਾਂ ਸਰ ਇਹਨੂੰ ਮੋਦੀ ਸਾਹਿਬ ਨੂੰ ਹੀ ਕਰਨੀ ਹੈ ਸਪੋਰਟ ਵੀ, ਵੋਟ ਵੀ।
ਕੀ ਆਸਾਂ ਨੇ ਤੁਹਾਨੂੰ ਮੋਦੀ ਤੋਂ? ਮੋਦੀ ਤੋਂ ਵਪਾਰੀ ਵਰਗ ਵੀ, ਹਰ ਵਰਗ ਦੁਖੀ ਹੈ, GST tax, ਸਭ ਵਪਾਰੀ ਵਰਗ ਬਹੁਤ ਜ਼ਿਆਦਾ ਦੁਖੀ ਹੈ, ਤੁਹਾਨੂੰ ਕੀ ਆਸਾਂ ਨੇ?
ਨਹੀਂ ਸਰ, ਮਤਲਬ ਸਾਡੇ ਇਲਾਕੇ 'ਚ ਨਹੀਂ ਹੋ ਰਿਹਾ, ਮਤਲਬ ਜਿੱਥੇ ਵੀ ਹੋ ਰਿਹਾ ਗਰੀਬ ਵਾਸਤੇ ਚੰਗਾ ਹੀ ਕਰ ਰਿਹਾ ਜੀ ਮੋਦੀ।
ਕਿੱਥੇ ਦੇਖਿਆ ਤੁਸੀਂ ਗਰੀਬ ਲਈ?
ਗੁਜਰਾਤ ਵੀ ਚੰਗਾ ਕੀਤਾ ਹੈ ਜੀ, ਬਾਕੀ ਘਰਾਂ ਵਾਸਤੇ ਹੈ ਨਾ।
ਤੁਸੀਂ ਆਪਣੀ ਸਟੇਟ ਦੇਖੋਗੇ ਕਿ ਗੁਜਰਾਤ ਦੇਖੋਗੇ?
ਨਹੀਂ ਸਰ, ਜੇ ਕੱਲ੍ਹ ਨੂੰ ਕਿਸੇ ਦਾ ਘਰ ਸੰਵਰਦਾ, ਕੱਲ੍ਹ ਨੂੰ ਸਾਡੀ ਵੀ ਵਾਰੀ ਆਏਗੀ। ਹੁਣ ਸਾਰੇ ਇੱਕੇ ਦੇਸ਼ 'ਚ ਮਤਲਬ ਇੱਕੇ ਲਗਤ ਤਾਂ ਹੋ ਨਹੀਂ ਲੱਗਿਆ, ਹੌਲੀ ਹੌਲੀ ਹੋਏਗਾ ਨਾ ਸਰ। ਹਾਂ ਜੀ।
ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਆਪਦੀ ਵੋਟ ਦਾ ਇਸਤੇਮਾਲ ਕਿਹਨੂੰ ਕਰਨ ਜਾ ਰਹੇ ਹੋ?
ਅਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਾਂਗੇ ਜੀ, ਵਧੀਆ ਨੁਮਾਇੰਦੇ ਨੂੰ ਅਸੀਂ ਵੋਟ ਪਾਵਾਂਗੇ ਜੀ, ਜੋ ਸਾਡੀਆਂ ਕੰਮ ਕਰੇ, ਮੰਗਾਂ ਪੂਰੀਆਂ ਕਰੇ ਜੀ। ਹੋਰ ਜੀ।
ਇਹ ਸਨ ਸਰਕਾਰੀ ITI Nabha ਦੇ ਵਿਦਿਆਰਥੀ ਯੂਥ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦਾ ਅਹਿਮ ਮੁੱਦਾ ਸੀ ਕਿ ਰੁਜ਼ਗਾਰ ਆ ਜਿਹੜਾ ਉਹ ਨੌਜਵਾਨ ਨੂੰ ਮੁਹੱਈਆ ਕਰਵਾਉਣਾ ਚਾਹੀਦਾ, ਭਾਵੇਂ ਕੋਈ ਵੀ ਸਰਕਾਰ ਹੋਵੇ, ਜੋ ਕਿ Punjab ਦੇ ਵਿੱਚ ਵਧੀਆ ਇੰਡਸਟਰੀ ਜਿੱਥੇ ਕਿ ਨੌਜਵਾਨ ਆਪਦਾ ਰੁਜ਼ਗਾਰ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ। ਅਸੀਂ ਆਪਦੀ ਵੋਟ ਦਾ ਉਸੇ ਉਮੀਦਵਾਰ ਤੇ ਇਮਾਨਦਾਰ ਉਮੀਦਵਾਰ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਾਂਗੇ। Daily Post Punjabi ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।